ਪੰਜਾਬ 'ਚ ਗਰਮੀ ਦਾ ਕਹਿਰ, ਤਪਦੀ ਗਰਮੀ 'ਚ ਵੀ ਦਰਬਾਰ ਸਾਹਿਬ ਨਤਮਸਤਕ ਹੋ ਰਹੀਆਂ ਸੰਗਤਾਂ। ਸ਼੍ਰੋਮਣੀ ਕਮੇਟੀ ਨੇ ਸੰਗਤਾਂ ਲਈ ਕੀਤੇ ਵਿਸ਼ੇਸ਼ ਪ੍ਰਬੰਧ। ਇਨ੍ਹੀਂ ਦਿਨੀਂ ਪੂਰੇ ਉੱਤਰ ਭਾਰਤ 'ਚ ਗਰਮੀ ਨੇ ਤਬਾਹੀ ਮਚਾਈ ਹੋਈ ਹੈ। ਅੰਮ੍ਰਿਤਸਰ ਦਾ ਤਾਪਮਾਨ ਤਰਤਾਲੀ ਤੋਂ ਛਿਆਲੀ ਡਿਗਰੀ ਤੱਕ ਪਹੁੰਚ ਗਿਆ ਹੈ, ਪਰ ਇਸ ਨਾਲ ਸੈਲਾਨੀਆਂ ਦੀ ਗੁਰੂ ਘਰ ਦੇ ਦਰਸ਼ਨ ਕਰਨ ਦੀ ਇੱਛਾ ਅਤੇ ਉਹਨਾਂ ਦੀ ਸ਼ਰਧਾ ਤੇ ਕੋਈ ਵੀ ਅਸਰ ਨਹੀਂ ਪਿਆ ਹੈ। ਉਹ ਇਸ ਗਰਮੀ ਦੀ ਪਰਵਾਹ ਕੀਤੇ ਬਿਨਾਂ ਆਪਣੇ ਪਰਿਵਾਰਾਂ ਨਾਲ ਗੁਰੂ ਘਰ ਜਾ ਕੇ ਨਤਮਸਤਕ ਹੋ ਰਹੇ ਨੇ। ਇਸ ਮੌਕੇ ਸ਼੍ਰੋਮਣੀ ਕਮੇਟੀ ਨੇ ਇਸ ਗਰਮੀ ਤੋਂ ਸ਼ਰਧਾਲੂਆਂ ਨੂੰ ਬਚਾਉਣ ਲਈ ਵਿਸ਼ੇਸ਼ ਪ੍ਰਬੰਧ ਕੀਤੇ ਨੇ, ਜਿਨ੍ਹਾਂ ਤੋਂ ਸ਼ਰਧਾਲੂ ਵੀ ਸੰਤੁਸ਼ਟ ਦਿਖਾਈ ਦੇ ਰਹੇ ਨੇ। ਅੰਮ੍ਰਿਤਸਰ ਤੋਂ
ਅਮਨਦੀਪ ਕੌਰ। ਅਸੀਂ ਪੰਜਾਬ ਬਟਾਲੇ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ? ਗਰਮੀ ਬਹੁਤ ਹੈ, ਲੇਕਿਨ Golden Temple ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਅਰੇਂਜਮੈਂਟ ਕੀਤੇ ਗਏ ਗਰਮੀਆਂ ਨੂੰ ਲੈ ਕੇ। ਕੀ ਕੀ ਅਰੇਂਜਮੈਂਟ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਨੇ ਸੰਗਤਾਂ ਵਾਸਤੇ। ਖੁੱਲਾ ਲੰਗਰ ਵੀ ਵਰਤਾਇਆ ਜਾਂਦਾ ਹੈ, ਪੱਖਿਆਂ ਦੇ ਇੰਤਜ਼ਾਮ ਹੈਗਾ ਹੈ। ਸਭ ਬਹੁਤ ਅੱਛਾ ਕੀਤਾ ਹੋਇਆ, ਵਧੀਆ ਜਿਹੇ ਦਰਸ਼ਨ ਹੁੰਦੇ ਨੇ ਔਰ ਕਿਊ ਬਈ ਲਾਈਨਾਂ ਵਾਈਜ਼ ਸਾਰਿਆਂ ਨੂੰ ਭੇਜਦੇ ਨੇ ਅੰਦਰ। ਇੱਥੇ ਕਿਸੇ ਨੂੰ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਵਾਹਿਗੁਰੂ ਦੀ ਚੜ੍ਹਦੀ ਕਲਾ ਹੈਗੀ ਇੱਥੇ।
ਆ ਕੇ ਗਰਮੀ ਦਾ ਅਹਿਸਾਸ ਹੋਇਆ ਜਿਸ ਹਿਸਾਬ ਨਾਲ ਨਾਲ ਪੰਖੇ ਲਾਏ, ਪਾਣੀ ਵਾਲੇ ਅ, ਮੈਟਾਂ ਤੇ ਅ, ਪਾਣੀ ਪਾਉਂਦੇ, ਛਬੀਲਾਂ ਲਾਈਆਂ, ਕੀ?
ਨਾ ਜੀ ਨਾ, ਉਹ ਪਰਮਾਤਮਾ ਦੀ ਮਿਹਰ ਹੈ। ਕਿਸੇ ਨੂੰ ਗਰਮੀ ਕੁਛ ਪਤਾ ਨਹੀਂ ਲੱਗਦੀ ਦਰਸ਼ਨ ਕਰਕੇ, ਬਲਕਿ ਮਨ ਵੀ ਸ਼ੁੱਧ ਹੋ ਜਾਂਦਾ ਤੇ ਠੰਡ ਵੀ ਪੈ ਜਾਂਦੀ ਹੈ।
ਕਰਮਨੂਰ।
ਕਿੱਥੋਂ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ ਹੈ। ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੋਇਆ, ਕਿਉਂਕਿ ਇੱਥੇ ਇਹਨਾਂ ਨੇ ਮੈਟ ਵਿਛਾਏ ਨੇ, ਉਹਨਾਂ ਦੇ ਉੱਤੇ ਪਾਣੀ ਪਾਇਆ ਤਾਂ ਕਿ ਠੰਡਕ ਫੀਲ ਹੋਵੇ। ਫੈਨ ਲੱਗਾ, ਉਹਦੇ ਨਾਲ ਪਾਣੀ ਵੀ ਆਉਂਦਾ ਸਪ੍ਰਿੰਕਲਰ ਟਾਈਪਸ, ਉਹ ਵੀ ਬਹੁਤ ਅੱਛਾ ਹੈ। ਨਾਲੇ ਕੂਲਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਨੇ, ਠੰਡਾ ਪਾਣੀ ਦਿੰਦੇ ਪਏ ਨੇ। ਬਹੁਤ ਅੱਛਾ ਫੀਲ ਹੋਇਆ, ਕੋਈ ਗਰਮੀ ਫੀਲ ਨਹੀਂ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ Harmandir Sahib, ਸ੍ਰੀ ਦਰਬਾਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ। ਸੋ ਹੁਣ ਗਰਮੀ ਦੇ ਦਿਨਾਂ ਵਿੱਚ ਸੰਗਤਾਂ ਦੀ ਜਿਹੜੀ ਆਮਦ ਆ, ਹੋਰ ਜ਼ਿਆਦਾ ਹੋ ਚੁੱਕੀ ਆ, ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ। ਸੋ ਇਹ ਛੁੱਟੀਆਂ ਦੇ ਦਿਨਾਂ ਵਿੱਚ ਜਿੱਥੇ ਸੰਗਤ ਦੀ ਆਮਦ ਵਧੀ ਆ, ਉੱਥੇ ਸੱਚਖੰਡ ਸ੍ਰੀ Harmandir Sahib ਦੇ ਜਿਹੜੇ ਪ੍ਰਬੰਧ ਵੀ ਉਹ ਵਿਸ਼ਾਲ ਕੀਤੇ ਗਏ ਨੇ। ਗਰਮੀਆਂ ਦੇ ਦਿਨਾਂ ਨੂੰ ਦੇਖਦੇ ਹੋਏ ਜਿਵੇਂ ਪਰਿਕਰਮਾ ਦੇ ਵਿੱਚ ਜਿਹੜੀ ਮੈਟਾਂ ਦੀ ਵਿਛਾਈ ਆ, ਉਹ ਵੱਧ ਕਰ ਦਿੱਤੀ ਗਈ ਆ ਅਤੇ ਹਰ ਘੰਟੇ ਡੇਢ ਘੰਟੇ ਬਾਅਦ ਲੋੜ ਅਨੁਸਾਰ ਉਹਨਾਂ ਨੂੰ ਗਿੱਲਾ ਕੀਤਾ ਜਾਂਦਾ, ਤਾਂ ਕਿ ਸੰਗਤਾਂ ਦੇ ਜਿਹੜੇ ਪੈਰ ਨੇ ਉਹ ਗਰਮ ਨਾ ਹੋਣ।
ਹੂੰ।
ਇਹਨਾਂ ਟਾਟਾਂ ਤੋਂ ਇਲਾਵਾ ਸੰਗਤਾਂ ਦੇ ਲਈ ਚਾਹੇ ਘੰਟਾ ਘਰ ਹੋ ਗਿਆ, ਚਾਹੇ ਦਰਸ਼ਨੀ ਡਿਊਟੀ ਹੋ ਗਈ, ਚਾਹੇ ਲੰਗਰ ਹਾਲ ਦੇ ਸਾਹਮਣੇ ਹੋ ਗਿਆ, ਚਾਹੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਹੋ ਗਿਆ, ਇੱਥੇ ਸੰਗਤਾਂ ਦੇ ਲਈ ਛਾਂ ਕਰਨ ਵਾਸਤੇ ਚਾਨਣੀਆਂ ਬਣਾਈਆਂ ਗਈਆਂ ਨੇ, ਤਾਂ ਕਿ ਸੰਗਤਾਂ ਨੂੰ ਜਾਣ ਮੌਕੇ ਧੁੱਪ ਨਾ ਲੱਗੇ। ਅਤੇ ਇਸ ਤੋਂ ਇਲਾਵਾ ਪਰਿਕਰਮਾ ਦੇ ਵਿੱਚ ਵੱਖ ਵੱਖ ਜਗ੍ਹਾ 'ਤੇ, ਜਿਵੇਂ ਦਰਸ਼ਨ ਡਿਊਟੀ ਦੇ ਸਾਹਮਣੇ ਸੰਗਤਾਂ ਦੇ ਲਈ ਜਦੋਂ ਲਾਈਨਾਂ 'ਚ ਖੜ੍ਹਦੀ ਆ ਸੰਗਤ, ਉਹਨਾਂ ਨੂੰ ਗਰਮੀ ਨਾ ਲੱਗੇ, ਵਧੀਆ ਵੱਡੇ ਵਾਟਰ ਕੂਲਰ, ਹਵਾ ਵਾਲੇ ਕੂਲਰ ਲਗਾਏ ਗਏ ਨੇ ਅਤੇ ਉੱਪਰੋਂ ਇੱਕ ਪਾਣੀ ਵਾਲਾ ਡਰਿਪ ਵੀ ਲਾਇਆ ਗਿਆ ਤਾਂ ਕਿ ਸੰਗਤਾਂ ਨੂੰ ਗਰਮੀ ਮਹਿਸੂਸ ਨਾ ਹੋਵੇ, ਕਿਉਂਕਿ ਸੰਗਤਾਂ ਨੂੰ ਘੰਟਾ ਘੰਟਾ, ਦੋ ਦੋ ਘੰਟੇ ਉੱਥੇ ਆਪਣੇ ਖੜ੍ਹ ਕੇ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ। ਸੰਗਤਾਂ ਪ੍ਰਤੀ ਵੀ ਇੱਕ ਬੇਨਤੀ ਆ, ਜਦੋਂ ਅਸੀਂ ਦਰਸ਼ਨੀ ਡਿਉਢੀ ਦੇ ਸਾਹਮਣੇ ਲਾਈਨਾਂ ਦੇ ਵਿੱਚ ਅਸੀਂ ਖੜ੍ਹਦੇ ਹਾਂ, ਗਰਮੀ ਦੇ ਦਿਨ ਹੋਣ ਕਰਕੇ ਥੋੜ੍ਹਾ ਜਿਹਾ ਅੱ ਅੱਗੋਂ ਤੋਂ ਪਿੱਛੋਂ ਤੋਂ ਆਪਣਾ ਸੰਗਤ ਤੋਂ ਫਾਸਲਾ ਰੱਖਣਾ ਚਾਹੀਦਾ ਤਾਂ ਕਿ ਆਪ ਨੂੰ ਵੀ ਗਰਮੀ ਘੱਟ ਲੱਗੇ ਅਤੇ ਦੂਸਰੇ ਨੂੰ ਵੀ ਗਰਮੀ ਤੋਂ ਬਚਾਇਆ ਜਾ ਸਕੇ। ਸੋ ਇਹ ਇਹਨੂੰ ਗਰਮੀਆਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਕਰਮਾ ਦੇ ਵਿੱਚ ਸਰੋਵਰ 'ਚ ਚਾਰੇ ਕੋਨਿਆਂ 'ਤੇ ਠੰਡੇ ਜਲ ਦੀ ਛਬੀਲ ਚੱਲਦੀ ਆ। ਸੋ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਆ।
ਬਬਲੂ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.